ਪੂਰੇ ਪੰਜਾਬ ਦੇ ਵਿੱਚ ਇਹ ਇਕੱਠ ਜਿਹੜੇ ਆ ਵਿਧਾਨ ਸਭਾ ਪੱਧਰ ਤੇ ਲਗਾਤਾਰ ਕੀਤੇ ਜਾ ਰਹੇ ਆ, ਜਿਹਦਾ ਲਕਸ਼ ਹੈ ਕਿ ਬਹੁਜਨ ਸਮਾਜ ਦੇ ਲੋਕਾਂ ਨੂੰ ਤਿਆਰ ਕਰਕੇ ਪਿੰਡ-ਪਿੰਡ ਬਹੁਜਨ ਸਮਾਜ ਪਾਰਟੀ ਦੀਆਂ ਯੂਨਿਟਾਂ ਦਾ ਨਿਰਮਾਣ ਕਰਨਾ ਔਰ ਪਾਰਟੀ ਨੂੰ ਆਰਥਿਕ ਤੌਰ ਤੇ ਮਜ਼ਬੂਤ ਕਰਨਾ। ਅੱਜ ਭੈਣ ਕੁਮਾਰੀ ਮਾਇਆਵਤੀ ਜੀ ਦਾ ਇਸੇ ਬਹਾਨੇ ਜਨਮ ਦਿਨ ਵੀ ਮਨਾਇਆ ਗਿਆ। ਬਹੁਜਨ ਸਮਾਜ ਪਾਰਟੀ ਨੇ ਲੈਟਰ ਤਾਂ ਨਹੀਂ ਇਦਾਂ ਦਾ ਕੋਈ ਲਿਖਿਆ, ਕਿਉਂਕਿ ਸਾਡੀ ਰਾਸ਼ਟਰੀ ਪ੍ਰਧਾਨ ਭੈਣ ਕੁਮਾਰੀ ਮਾਇਆਵਤੀ ਜੀ ਜਿਨ੍ਹਾਂ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ, ਜਿਨ੍ਹਾਂ ਦੀ ਆਪਸੀ ਤਾਲਮੇਲ ਦੇ ਨਾਲ ਇਹ ਗੱਠਜੋੜ ਬਣਿਆ ਸੀ, ਕਾਇਮ ਹੋਇਆ ਸੀ। ਭੈਣ ਕੁਮਾਰੀ ਮਾਇਆਵਤੀ ਜੀ ਦਾ ਪਿਛਲੇ 3-4 ਮਹੀਨਿਆਂ ਤੋਂ ਲਗਾਤਾਰ ਇਹ ਸੁਨੇਹਾ ਸੀ, ਇਹ ਮੈਸੇਜ ਸੀ ਕਿ ਸੀਟਾਂ ਦੀ ਵੰਡ ਨੂੰ ਕੰਮ ਨਿਬੇੜ ਕੇ ਜਿਹੜਾ ਹੈਗਾ ਉਹਨੂੰ ਗੱਠਜੋੜ ਨੂੰ ਥੱਲੇ ਤੱਕ ਮਜ਼ਬੂਤ ਕਰੋ, ਪਿੰਡ-ਪਿੰਡ ਤੱਕ ਮਜ਼ਬੂਤ ਕਰੋ। ਉਹ ਕਮੀ ਜਿਹੜੀ ਆ ਉਹ ਮੈਂ ਜ਼ਰੂਰ ਜਿਹੜੀ ਆ ਲਗਾਤਾਰ ਅਕਾਲੀ ਦਲ, ਕਿਉਂਕਿ ਇਦਾਂ ਲੱਗਦਾ ਸੀ ਜਿੱਦਾਂ ਪੰਜਾਬ 'ਚ ਮੀਡੀਆ 'ਚ ਵੀ ਚਰਚਾ ਸੀ ਵੀ ਦੋ ਘਰਾਂ ਦਾ ਪ੍ਰਾਹੁਣਾ ਬਣਿਆ ਆ, ਤੇ ਸਾਨੂੰ ਇਹ ਲੱਗਦਾ ਸੀ ਕਿ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਰਹਿ ਸਕਦਾ ਆ। ਇਸ ਕਰਕੇ ਅਸੀਂ ਫਿਕਰਮੰਦੀ ਜ਼ਾਹਰ ਕੀਤੀ ਸੀ ਵੀ ਦੋ ਘਰਾਂ ਦਾ ਪ੍ਰਾਹੁਣਾ ਭੁੱਖਾ ਨਾ ਰਹਿ ਜਾਏ, ਤੇ ਇਸ ਕਰਕੇ ਅਸੀਂ ਬਈ ਆਪਣੀ ਥਾਲੀ ਸਜਾਈ ਹੋਵੇ, ਸਾਡੇ ਨਾਲ ਹੀ ਬੈਠ ਕੇ ਖਾ ਲਓ ਜੇ ਦੂਜੇ ਨਹੀਂ ਸੁਣਦੇ ਹੈਗੇ। ਇਸ ਕਰਕੇ ਮੈਸੇਜ ਲਾਇਆ ਸੀ ਔਰ ਉਹਦਾ ਰਿਟਰਨ ਇਹ ਹੈਗਾ ਕਿ ਚੰਦੂ ਮਾਜਰਾ ਜੀ ਔਰ ਦੂਸਰੇ ਚੀਮਾ ਜੀ, ਦਲਜੀਤ ਚੀਮਾ ਜੀ, ਉਹਨਾਂ ਦਾ ਬਕਾਇਦਾ ਉਸ ਤੋਂ ਬਾਅਦ ਫੋਨ ਕਾਲ ਆਏ ਆ। ਉਹ ਕਹਿੰਦੇ ਵੀ ਅਸੀਂ 20 ਤੋਂ ਬਾਅਦ ਤਾਲਮੇਲ ਬਣਾਉਣਾ ਚਾਹੁੰਦੇ ਆ, 20 ਤੱਕ ਥੋੜਾ ਬਿਜੀ ਆ ਔਰ ਸਾਨੂੰ 20 ਤੋਂ ਬਾਅਦ ਤੁਸੀਂ ਸਮਾਂ ਦੇ ਦਿਓ। ਅਸੀਂ ਕਿਹਾ ਜੀ ਜੀ ਆਇਆਂ, welcome. ਅਸੀਂ ਇਸੇ ਲਈ ਤਾਂ ਇਹ ਗੱਲ ਲੋਕਾਂ ਅੱਗੇ ਰੱਖੀ ਸੀ।